ਅ, ਮੇਰਾ ਸਵਾਲ ਇਹ ਹੈ ਜੀ ਕਿ ਕਾਂਗਰਸ ਪਾਰਟੀ ਕੋਲੇ ਕੀ ਏਜੰਡਾ, ਕਿਉਂਕਿ ਅੱਜ ਕੱਲ੍ਹ ਰਿਵਰਸ ਮਾਈਗ੍ਰੇਸ਼ਨ ਦਾ ਬਹੁਤ ਸੋਸ਼ਲ ਮੀਡੀਆ ਤੇ ਤੁਸੀਂ ਵੀ ਸੁਣਿਆ ਹੋਣਾ, ਅ, ਇੱਕ ਚੱਲ ਰਿਹਾ ਕਿ ਅਸੀਂ ਵਾਪਸ ਜਾਣਾ ਚਾਹੁੰਦੇ ਹਾਂ, ਪਰ ਕੀ ਕਾਂਗਰਸ ਪਾਰਟੀ ਕੋਲੇ ਜਦੋਂ ਜੇਕਰ ਸੱਤਾ ਦੇ ਵਿੱਚ ਆਉਂਦੀ ਆ, ਸਾਨੂੰ ਉੱਥੇ ਕੇਟਰ ਕਰਨ ਦਾ, ਸਾਨੂੰ ਰੱਖਣ ਦਾ, ਕਿਉਂਕਿ ਉੱਥੇ ਜਦੋਂ ਇੰਨੇ ਲੋਕਾਂ ਨੇ ਜਾਣਾ, ਜੇ ਅਸੀਂ ਲਾ ਲਈਏ ਪੰਜਾਹ ਪਰਸੈਂਟ ਨੌਜਵਾਨ ਵੀ ਉੱਥੇ ਮੁੜਦੇ ਆ ਤੇ ਇੱਕ ਬਹੁਤ ਵੱਡੀ ਗਿਣਤੀ ਹੈ ਜੀ। ਕਾਂਗਰਸ ਪਾਰਟੀ ਕੋਲੇ ਕੀ ਰੂਟ ਪਲਾਨ ਹੈ ਜੀ?
ਦੇਖੋ, ਇਸ ਤਰ੍ਹਾਂ ਹੈ ਕਿ ਪੰਜਾਬ ਦੇ ਵਿੱਚ ਬਹੁਤ ਪੋਟੈਂਸ਼ੀਅਲ। ਇੱਕੋ ਇਹੋ ਜਿਹੀ ਸਟੇਟ ਹੈ ਸਾਰੇ ਹਿੰਦੁਸਤਾਨ 'ਚ ਜਿਹਦੀ ਇੱਕ ਇੱਕ ਇੰਚ ਜ਼ਮੀਨ ਵੀ ਜ਼ਰਖੇਜ਼ ਹੈ, ਕਿਸੇ ਗੱਲ ਦੀ ਕਮੀ ਕੋਈ ਨਹੀਂ। ਉੱਥੇ ਹੁਣ ਇੱਕੋ ਗੱਲ ਦੀ ਕਮੀ ਹੈ ਕਿ ਸਾਡਾ ਜਿਹੜਾ ਮੇਨ ਟ੍ਰੇਡਿੰਗ ਰੂਟਸ, ਵੇਖੋ, ਕੋਈ ਵੀ ਇਕਨੋਮੀ ਤੁਸੀਂ ਕਿਸੇ ਦੇਸ਼ ਦੀ ਲਾ ਲਓ, ਕੱਲਾ ਉਹੀ ਪ੍ਰੋਗਰੈਸ ਕਰ ਰਹੀ ਹੈ ਜਿੱਥੇ ਟ੍ਰੇਡ ਤੇ ਬਿਜ਼ਨਸ ਹੈ। ਸਾਡੇ ਹੁਣ ਜੇ ਸਾਡੇ ਵਾਹਗੇ ਦਾ ਬਾਰਡਰ ਖੁੱਲ੍ਹ ਜਾਂਦਾ ਤੇ ਸਾਰਿਆਂ ਨਾਲੋਂ ਪ੍ਰੋਸਪਰਸ ਰੀਜਨ ਇਨ ਇੰਡੀਆ ਪੰਜਾਬ ਬਣ। ਜੇ ਉਹ ਗੇਟ ਬੰਦ ਰਹਿੰਦਾ ਤੇ ਫਿਰ ਪੰਜਾਬ ਦੇ ਵਿੱਚ then we are landlocked, ਕਿਉਂਕਿ ਫਿਰ ਹਿੰਦੁਸਤਾਨ ਤੋਂ ਜੋ ਵੀ ਤੁਹਾਨੂੰ ਸਾਡੀ ਇੰਡਸਟਰੀ ਨੂੰ, ਐਕਸੈਪਟ ਫॉर ਫੂਡ ਪ੍ਰੋਸੈਸਿੰਗ ਜਿਹੜੀ ਉੱਥੇ ਐਗਰੀਕਲਚਰ ਬੇਸਡ ਹੈ, ਉਹਦਾ ਤੇ ਕੋਈ ਫਿਊਚਰ ਹੋ ਸਕਦਾ, ਬਾਕੀ ਇੰਡਸਟਰੀ ਦਾ ਫਿਊਚਰ ਕਿਉਂ ਨਹੀਂ ਹੁੰਦਾ? ਕਿਉਂਕਿ ਜਿੰਨਾ ਕੋਲਾ ਆਉਣਾ, ਜਨਰਲੀ ਰਾਅ ਮਟੀਰੀਅਲ ਵਿੱਚ ਕੋਲਾ ਤੇ ਬਿਜਲੀ, ਤੇ ਕੋਲਾ ਵੀ ਪੋਰਟਸ ਤੋਂ ਆਉਣਾ, ਬਿਜਲੀ ਅਸੀਂ ਨੈਸ਼ਨਲ ਗ੍ਰਿਡ ਤੋਂ ਖਰੀਦਣਾ, ਕੁਝ ਸਾਡੀ ਹੈ, ਕੁਝ ਨੈਸ਼ਨਲ ਗ੍ਰਿਡ ਤੋਂ ਖਰੀਦਣੇ। ਸੋ ਰਾਅ ਮਟੀਰੀਅਲ ਸਾਨੂੰ ਦੋ ਦੋ ਢਾਈ ਢਾਈ ਹਜ਼ਾਰ ਕਿਲੋਮੀਟਰ ਤੋਂ ਮੰਗਵਾਉਣਾ ਪੈਂਦਾ, ਫਿਰ ਅਸੀਂ ਪ੍ਰੋਡਿਊਸ ਕਰਕੇ ਫਿਰ ਸਾਰੀ ਚੀਜ਼ ਫਿਰ ਦੇਸ਼ 'ਚ ਘੱਲੀ ਦੀ ਵੇਚਣ ਵਾਸਤੇ। ਸੋ ਇਸ ਗੱਲ ਕਾਰਨ ਸਾਡੀ ਇੰਡਸਟਰੀ ਉਨੀ ਕੰਪੀਟੀਟਿਵ ਹੈ ਨਹੀਂ। ਕੰਪੀਟੀਟਿਵ ਉਦਣ ਹੋਏਗੀ, ਵੇਖੋ, ਪੰਜਾਬ ਹਮੇਸ਼ਾ ਹਜ਼ਾਰਾਂ ਸਾਲਾਂ ਤੋਂ ਬਾਹਰੋਂ ਹੀ ਧਾੜਵੀ ਆਉਂਦੇ ਰਹੇ ਨੇ ਪੰਜਾਬ ਨੂੰ ਦਿੱਲੀ ਤੱਕ ਲੁੱਟਣ ਵਾਸਤੇ, because ਪੁਰਾਣੇ ਹਜ਼ਾਰਾਂ ਸਾਲਾਂ ਤੋਂ ਸਾਰਿਆਂ ਨਾਲੋਂ ਪ੍ਰਫੁੱਲਤ ਰੀਜਨ ਹਿੰਦੁਸਤਾਨ ਦੀ ਪੰਜਾਬ ਸੀ। ਅਸੀਂ ਇਹ ਪੂਰਾ ਕਾਂਗਰਸ ਇਹ ਜ਼ੋਰ ਲਾਏਗੀ ਤੇ ਤੁਹਾਡਾ ਦਾਸ ਇਸ ਗੱਲ ਦਾ ਜ਼ੋਰ ਲਾਏਗਾ ਕਿ ਜਿਹੜਾ ਸਿਲਕ ਰੂਟ ਹੈ ਸੀ, ਟ੍ਰੈਡੀਸ਼ਨਲ ਸਾਡਾ trade route with Central Asia and then with Europe, ਖੁੱਲ੍ਹ ਜਾਏਗਾ ਤੇ ਸਾਡੇ ਨੌਜਵਾਨ ਬੱਚਿਆਂ ਵਾਸਤੇ ਕੰਮ ਦੀ ਇੰਨੀ ਓਪਰਚੁਨਿਟੀ ਹੋਏਗੀ, it would be just like Singapore or Hong Kong, but that border has to be open. And ਇਹਦੇ ਵਿੱਚ ਲੀਡਰਸ਼ਿਪ ਜੇ ਕੋਈ ਚੰਗੀ ਹੋਏ, ਕਾਬਲ ਹੋਏ, ਉਹ ਸਮੁੱਚੇ ਪੰਜਾਬ ਪੰਜਾਬੀਆਂ ਦੀ ਸਪੋਰਟ ਲੈ ਕੇ ਸੈਂਟਰਲ ਸਰਕਾਰ ਤੇ ਜ਼ੋਰ ਪਾਏਗੀ ਤੇ ਬਾਰਡਰ ਖੁਲਾਵਾਂਗੇ। ਬਾਰਡਰ ਖੁੱਲ੍ਹੇਗਾ ਤੇ ਇੰਡਸਟਰੀ ਵੀ ਆ ਜਾਏਗੀ।
ਕਿਉਂਕਿ ਸਿੱਧੇ ਤੌਰ ਜੇ ਅਸਾਂ ਅਸੀਂ ਅੱਜ ਅੰਮ੍ਰਿਤਸਰ ਤੋਂ ਲਾਹੌਰ ਜਾਣਾ ਤੇ ਚੌਵੀ ਮੀਲ। ਅੱਜ ਸਾਰੇ ਗੁੱਡਸ ਜਿਹੜੇ ਨੇ ਗੁਜਰਾਤ ਦੇ ਪੋਰਟਸ ਤੋਂ ਜਾਂ ਬੰਬੇ ਦੇ ਪੋਰਟਸ ਤੋਂ ਜਾਂ ਟ੍ਰਿਵੈਂਡਰਮ ਦੇ ਪੋਰਟਸ ਤੋਂ ਜਾਂ ਕੇਰਲਾ ਦੇ ਪੋਰਟਸ ਤੋਂ ਪਹਿਲੇ ਦੁਬਈ ਜਾਂਦੇ ਨੇ। ਜੇ ਅਸੀਂ ਗੁਜਰਾਤ ਤੋਂ ਦੁਬਈ ਜਾਂਦੇ ਹਾਂ ਤੇ ਚੌਵੀ ਸੌ ਮੀਲ, ਉੱਥੋਂ ਘੁੰਮ ਕੇ ਫਿਰ ਚੌਵੀ ਪੱਚੀ ਸੌ ਮੀਲ ਹੋਰ ਫਿਰ ਸੈਂਟਰਲ ਏਸ਼ੀਆ 'ਚ ਗੁੱਡਸ ਆਉਂਦੇ, ਪੰਜ ਹਜ਼ਾਰ ਮੀਲ। ਇੱਥੋਂ ਅਸੀਂ ਚੌਵੀ ਮੀਲਾਂ ਤੇ ਲਾਹੌਰ ਸ਼ੁਰੂ ਹੋ ਕੇ ਪਿਸ਼ਾਵਰ, ਪਿਸ਼ਾਵਰ ਤੋਂ ਰਾਵਲਪਿੰਡੀ, ਰਾਵਲਪਿੰਡੀ ਤੋਂ ਸੈਂਟਰਲ ਏਸ਼ੀਆ 'ਚ ਪਹੁੰਚ ਜਾਈਦਾ ਸਾਰੇ। ਤੋ ਇਹ ਇੱਕ ਸਿੱਧੀ ਇਹਦੇ ਵਿੱਚ ਗੱਲ ਇਹ ਹੈ ਕਿ ਕੋਈ ਪ੍ਰੋਗਰੈਸਿਵ ਚੀਫ ਮਿਨਿਸਟਰ ਆਏਗਾ। ਸਰ ਪ੍ਰਤਾਪ ਸਿੰਘ ਕੈਰੋਂ ਵੇਲੇ ਤੱਕ, ਉੱਨੀ ਸੌ ਅੱਸੀ ਤੱਕ Punjab was the number one per capita state of the country. We just need another chief minister who is capable enough.